ਤੋ ਪਹਿਲਾਂ ਮੈਂ ਰਾਜ ਕੁਮਾਰ ਅਰੂੜਾ ਪੰਜਾਬ ਚੇਅਰਮੈਨ ਸਾਇੰਸ ਸਟਾਰਪੋਰਟ ਅਤੇ ਮੁੱਖ ਸੰਪਾਦਕ ਦਰਕਾ ਪੰਜਾਬ ਤੁਹਾਡਾ ਸਾਰਿਆਂ ਦਾ ਹੀ ਆਪਣੇ ਇਸ ਚੈਨਲ ਤੇ ਸਵਾਗਤ ਕਰਦਾ ਹਾਂ ਦੋਸਤੋ ਇਦੇ ਵਿੱਚ ਕੋਈ ਦੂਰਵਾ ਨਹੀਂ ਹੈ ਕਿ ਅੱਜ ਵਿਦੇਸ਼ ਜਾਣ ਦੇ ਚੱਕਰ ਵਿੱਚ ਕਈ ਘਰਾਂ ਦੇ ਘਰ ਖਾਲੀ ਹੋ ਗਏ ਅਸੀਂ ਨਿਤ ਹੀ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਦੇਖਦੇ ਹਾਂ ਕਿ ਸਾਡੇ ਨੌਜਵਾਨ ਕੁੜੀਆਂ ਮੁੰਡੇ ਕਿਵੇਂ ਸੱਪਾਂ ਜੀਆਂ ਸਿਰੀਆਂ ਤੇ ਪੈਰ ਰੱਖ ਕੇ ਪਨਾਮਾ ਦੇ ਖਤਰਨਾਕ ਜੰਗਲਾਂ ਵਿੱਚ ਦੀ ਗੁੱਸੇ ਪਰ ਅਫਸੋਸ ਕਿ ਫਿਰ ਵੀ ਇਹ ਜੋ ਰੁਝਾਨ ਹੈ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ ਹੁਣ ਯੂ ਐਸ اے ਕੈਨੇਡਾ ਜੀਆਂ ਸਰਕਾਰਾਂ ਨੇ ਅਗੇਹਲ ਪਾਰਟੀਆਂ ਦਾ ਪ੍ਰਵਾਸੀਆਂ ਦਾ ਬਹੁਤ ਸਖਤੀ ਨਾਲ ਨੋਟਿਸ ਲੈ ਰਹੇ ਹਨ ਅਤੇ ਤੜਾ ਤੜ ਇਹਨਾਂ ਦੀ ਜਿਹੜੀ ਫੜਫੜਾ ਰਹੇ ਹਨ ਅਤੇ ਫਿਰ ਇਹਨਾਂ ਨੂੰ ਬੇਰੰਗ ਲਿਫਾਗਿਆਂ ਵਾਪਸ ਜਿੱਥੇ ਭੇਜਿਆ ਪਰ ਫਿਰ ਵੀ ਪਤਾ ਨਹੀਂ ਕਿਉਂ ਸਾਡਾ ਸ਼ਾਸਨ ਪ੍ਰਸ਼ਾਸਨ ਸਰਕਾਰਾਂ ਕੁੰਭ ਕਾਨੀ ਨੀਲ ਛੁੱਟੀਆਂ ਪਈਆਂ ਕੈਨ ਤਾਂ ਸੋਸ਼ਲ ਮੀਡੀਆ ਤੇ ਅਖਬਾਰਾਂ ਵਿੱਚ ਵੱਡੇ ਵੱਡੇ ਦਾਅਵੇ ਠੂਕ ਰਹੇ ਹਨ ਕਿ ਇਹ ਹੋ ਰਿਹਾ ਹੈ ਅਸੀਂ ਉਹ ਕਰ ਰਹੇ ਹਾਂ ਪਰ ਅਫਸੋਸ ਕਿ ਇਹ ਸਾਰੇ ਦਾਅਵੇ ਖੋਖਲੇ ਸਾਬਤ ਹੋ ਰਹੇ ਹਨ खैर ਮੈਂ ਅੱਜ ਇੱਕ ਵੀਡੀਓ ਦੇਖ ਰਿਹਾ ਸੀ ਕੁਝ ਟਿੰਗ ਆਪਰੇਸ਼ਨ ਕੀਤਾ ਜਲੰਧਰ ਦੇ ਕੁਝ ਵੱਡੇ ਇਜੰਟਾਂ ਦੇ ਦਫ਼ਤਰਾਂ ਵਿੱਚ ਆ ਕੇ ਜਿਹਨੂੰ ਦੇਖ ਕੇ ਇਹ ਜਿਹੜੇ ਸਰਕਾਰਾਂ ਦੇ ਸ਼ਾਸਨ ਪ੍ਰਸ਼ਾਸਨ ਜਿਹੜੇ ਦਾਅਵੇ ਸਾਰੇ ਖੋਖਲੇ ਸਾਬਤ ਹੋ ਰਹੇ ਹਨ। खैर ਮੈਂ ਕਿਸੇ ਨਾਮ ਨਾਲ ਦੇਖ ਵੀ ਰਿਹਾ ਵੀਡੀਓ ਤੇ ਹੁਣ ਮੈਂ ਤੁਹਾਨੂੰ ਪਹਿਲਾਂ ਆਓ ਆਪਾਂ ਵੀਡੀਓ ਦੇਖਦੇ ਹਾਂ। ਜਿਹੜੀ ਕੀ ਸਟੈਂਕ ਆਪਰੇਸ਼ਨ ਜੁਲੰਦਰ ਚ ਕੀਤਾ ਗਿਆ ਅਤੇ ਉਹਨਾਂ ਦੀ ਜੋ ਪੂਰੀ ਰਿਪੋਰਟ ਹੈ। ਪਹਿਲਾਂ ਆਪਾਂ ਉਹ ਦੇਖੀਏ। chasing their dreams for a better brighter future in a foreign land thousands of desperate indian citizens risk dangerous treacherous journeys the aim is to settle down in the us canada australia or the uk these illegal immigration routes entail physical risks and financial loss. In real life, too, illegal immigration rackets are selling the same dream. At Krishna Enterprises in Jalandhar city, we met Sahil Verma and his business partner. We introduced ourselves as visitors from Gujarat seeking assistance in sending our grown-up children abroad. after our interaction with sahil, we later found that krishna enterprises is not even registered with the government. to deal with visa and immigration matters, sahil explained the different options available to us. <laughs> ਅੱਜ ਬੱਚਾ ਸਾਲ ਦਾ ਕੰਮ ਕਰਦਾ 2 ਸਾਲ ਦਾ ਕਰਦਾ ਬੱਚਾ ਕਹਿੰਦਾ ਪਾਜੀ ਮੈਂ ਇਟਲੀ ਜਾਣਾ ਤੁਸੀਂ ਮੈਨੂੰ ਕਹਦੋ ਕਿ ਪਾਜੀ ਇਟਲੀ ਭੇਜਣਾ ਉਹਨੂੰ ਹਾਂ ਇਟਲੀ ਅੱਜ ਮੈਂ ਚੱਕੂਗਾ ਦੋ ਦਿਨਾਂ ਦੇ ਮੈਡਲੀ ਵਾਰ ਦੂੰਗਾ ਉਹ ਜਾਊਗਾ ਬਾਈ ਟੈਕਸੀ ਉਹ ਹੋਣੀ ਪਾਜੀ ਡੋਂਕੀ ਹੀ ਕਲੈਰੀਫਾਈਡ ਥੈਟ ਹੀ ਕੁਡ ਅਰੇਂਜ ਫॉर देम ਟੂ ਐਂਟਰ ਯੂਰਪ ਬਟ ਨਾਟ ਔਨ ਅ ਸ਼ੇਨਗਨ ਵੀਜ਼ਾ ਇਨਸਟੀਡ ਹੀ ਪ੍ਰੋਪੋਜ਼ਡ ਦ ਸਰਬੀਆ ਟੂ ਇਟਲੀ ਰੂਟ

ਬਾਈ ਇਹ ਵੀ ਜਾਊਗਾ ਤੁਹਾਡਾ ਮੁੰਡਾ ਪੈਸੇ ਪੇਮੈਂਟ ਤੁਹਾਡੇ ਕੋਲ ਦੋ ਸਟੈਪ ਚ ਚੱਕਾਂਗੇ ਤੁਹਾਡੇ ਕੋਲ ਅਡਵਾਂਸ ਸਾਡੇ ਕੋਲ ਕੁਝ ਨਹੀਂ ਲਵਾਂਗੇ ਸਾਡਾ ਸਾਰੀਆਂ ਪੇਮੈਂਟਾਂ ਪਹੁੰਚਣ ਦੇ ਦੋ ਸਟੈਪ ਤੇ ਪੇਮੈਂਟ ਹੋਊਗਾ ਐਸਾ ਹੋਊਗਾ ਹਾਂ ਜੀ ਇਹ ਤੁਸੀਂ ਬੋਲ ਡੋਂਕੀ ਡੋਂਕੀ ਬਾਜੀ ਕੜੀ ਹੁੰਦੀ ਹੈ 25 30 ਲੱਖ ਰੁਪਏ ਵਾਲੀ ਪਰ ਜਿਹੜੀ ਜਿਹੜੀ ਜੰਗਲਾਂ ਥਾਣੀ ਜਾਂਦੀ ਆ ਹੁਣ ਸਾਡੇ ਕੋਲ ਜੇ ਡੋਂਗੀ ਤੁਸੀਂ ਕਰਦੇ ਹੈਗੇ ਬਾਈ ਏਅਰ ਵਾਲਾ ਉਹ ਸਾਡੇ ਕੋਲ ਕੰਮ ਹੈਗਾ 50 ਲੱਖ ਰੁਪਏ ਦਾ ਇੰਡੀਆ ਤੋਂ ਆ ਮੈਕਸੀਕੋ ਵੀ ਜਾਂਦਾ ਟੂ ਪ੍ਰੂਵ ਹਿਸ ਕ੍ਰੈਡਿਬਿਲਟੀ ਸਾਹਿਲ ਸ਼ੋਡ ਅਸ ਅ ਰੀਸੈਂਟ ਵੀਡੀਓ ਆਫ ਪੀਪਲ ਬ Using the donkey route. He claimed that two of his clients had successfully crossed over using this method. Uh -huh. Sahil even admitted that his business partner had sent his own child via the donkey route to the US. ਤੁਹਾਡਾ ਬੇਟਾ ਵੀ ਹੈ ਅੱਛਾ ਤੁਹਾਡਾ ਵੀ ਬੇਟਾ ਹੈ ਹਾਂ ਅਮਰੀਕਾ ਉਹ ਵੀ ਐਸੇ ਹੀ ਗਿਆ ਡੰਕੀ ਕਰ ਜਿਆ ਉਹ ਵੀ ਐਸੇ ਹੀ ਗਿਆ ਹਾਂ ਬਾਇਆ ਸਰਬੀਆ ਸੇ ਗਿਆ ਉਹ ਵੀ ਹੈ ਇਮੀਗ੍ਰੇਸ਼ਨ ਕੰਸਲਟੈਂਟਸ ਇਨ ਜਲੰਧਰ ਆਲਸੋ ਓਪਨਲੀ ਆਫਰ ਪੋਲਿਟਿਕਲ ਅਸਾਈਲਮ ਟੂ ਦੋਜ਼ ਵਿਲਿੰਗ ਟੂ ਪੇ ਆਰ ਇਨਵੈਸਟੀਗੇਸ਼ਨ ਲெட் ਅਸ ਟੂ ਵਨ ਸਚ ਕੰਸਲਟੈਂਸੀ ði ਵੀਜ਼ਾ ਇੰਜੀਨੀਅਰਸ

ਉਸਰ ਉਹ ਟੂਰਿਸਟ ਵੀਜ਼ਾ ਤੇ ਜਦੋਂ ਵਿਜ਼ਿਟ ਕਰ ਲਏ ਇੱਕ ਵਾਰ ਉਧਰ ਉਧਰ ਜਾ ਕੇ ਜਦੋਂ ਆਪਾਂ ਸਟੇਟਸ ਚੇਂਜ ਕਰਨਾ ਨਾ ਵੀਜ਼ਾ ਮੰਨ ਲਓ ਟੂਰਿਸਟ ਵੀਜ਼ਾ ਆ ਹੁਣ ਉਹਦੀ ਵੈਲਿਡਿਟੀ ਤਾਂ ਥੋੜੀ ਹੁੰਦੀ ਐ ਐਂਟਰੀ ਤੇ ਉਹਦੇ ਵਿੱਚ ਵਿੱਚ ਹੀ ਉਧਰ ਅਸਾਈਲਮ ਅਪਲਾਈ ਕਰਕੇ ਕਿ ਮੈਂ ਵਾਪਸ ਨਹੀਂ ਜਾਣਾ ਇੰਡੀਆ ਨਹੀਂ ਤਾਂ ਉਹ ਆਪ ਨਹੀਂ ਵਕੀਲ ਉਧਰ ਹੀ ਸਾਡੇ ਆਦਮੀ ਐ ਉਧਰ ਹਾਂ ਮੈਂ ਇਹ ਪੁੱਛ ਰਿਹਾ ਤਾਂ ਉਹ ਹੈ ਉਧਰ ਕਰਵਾ ਕੇ ਦੇ ਦੇ ਰਮਨ ਫਰਦਰ ਐਡਵਾਈਸਡ ਥੈਟ ਵੀ ਊਡ ਨੀਡ ਟੂ ਪਾਰਟਿਸਿਪੇਟ ਇਨ ਪੋਲਿਟিক্যাল ਰੈਲੀਆਂ

Raman assured us that their lawyer would apply for political asylum based on the documents provided. The initial embassy fee would be 1.85 lakhs and the full payment would be taken only after the visa was granted. If any document is missing, they would arrange it for an additional fee.

how agents and legal intermediaries are manipulating the system to facilitate immigration to Canada under false pretext. A report by Special Investigation Team's Nitin Jain in Jalandhar for India Today. I also want to show viewers <coughs> part two of this investigation because it's a complex web of unscrupulous immigration agencies and agents. They promise to send you abroad but at a massive cost, exploiting loopholes. There are several who are desperate to find some way of going abroad and they are gullible and willing to fall prey. Here is part two of India Today's special investigation Operation Donkey. Our investigation uncovered another method. Used for illegal immigration, contractual marriages. This option allows individuals to obtain visas on the pretext of being a dependent spouse. We visited Friends Immigration Services in Jalandhar to dig deeper into this scheme. We posed as clients for a 32 year old man with only a 10th class pass certificate and who had been unsuccessful in obtaining a UK visa. Karan, a consultant at Friends Immigration Services, agreed to help us. How will the study be conducted? As soon as I get married, I will take the UK visa to spouse. The spouse will go with me. spouse will go with you? लड़की लड़के से ढूंढ के देने मैरिज होगी गई थी उस पर टाइम लग जाना काफी हाँ कोई बात नहीं तो अब बात कर रहा है जाएगा उसके बाद में मैरिज करने के तो जो वर्क परमिट है वो लड़के का साथ लग के जाएगा तो लड़की का स्टडी लग के जाएगा तीन साल का केस होगा ठीक है करण एक्सप्लेन दैट द रेजिएंसी वुड फाइंड अ वेल एजुकेटेड गर्ल एंस्योरिंग एन इजी वीजा अप्रूवल द मैरिज कॉन्ट्रैक्ट वुड बी साइंड एंड ऑल एक्सपेंसेस वुड हैव टू बी बोर्न बाय द क्लाइंट आप ढूंढोगे हाँ अगर बोल दोगे तो लड़की ढूंढेगा तो समय लग जाएगा पर वो भी हाँ। चीज हो जाती है सर उसके अच्छे ग्रेड ना सब कुछ हाँ, ऐसे हाँ। तो उसके बाद में तो जब लड़की का भी जाना वो सारा खर्चा वगैरह भी लड़कों वालों को ही देखना पड़ेगा ठीक है, है।, थीक है? थीक है? थीक तो भेज देंगे वहाँ पे सारा यही चीज है ये प्रोसीजर आगे चलते पहला काम होगा लड़की मिलना जब लड़की मिल जाएगी आपको कॉल कर देंगे आपके सामने गेट टूगेदर सामने बिठा के बात करवा देंगे सब कुछ डन हो जाएगा उसके बाद में जब होगा हाँ भेज देते हैं ठीक है फिर आपकी कॉन्ट्रैक्ट मैरिज होगी फोटोग्राफ होगी सारा वो लगते हैं

सारा कुछ वहीं पे होगा तो बाकी खर्चे की बात तो सारी बताएंगे मेरे को इतना नहीं पता है, तो ये है कि दोनों लोग का होता है तीन साल के लिए तीन या दो साल के लिए के जाता है आ, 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 तो जो जब वहां पहुंचेगा लड़का दो साल काम करेगा और लड़की स्टडी करेगी जितने साल लड़की की स्टडी है लड़का उसको मतलब के सारा कुछ फीस वगैरह उसी को निकालनी पड़ेगी लड़की की जब उसकी स्टडी पूरी हो जाएगी तो उसका भी वहां पे वर्क परमिट लग जाएगा mm. उसके बाद में लड़का जाना चाहता है वो अपना अलग लड़की अपना अलग जा सकती है वेद जेनित इंस्टीट्यूट क्लेम्स टू बी लाइसेंस्ड बाय द पंजाब गवर्नमेंट टू सेंड पीपल अब्रॉड बट आवर इन्वेस्टिगेशन अनकवर्ड अ डिफरेंट रियलिटी वी विजिटेड द इंस्टीट्यूट इन जालंधर एंड मेट हेड काउंसलर सुनेना We posed as clients looking to send a man abroad permanently as he had an attempt to murder case against him in India. I mean, mm -hmm. mm -hmm. Sonena assured us that no police clearance certificate. Was required for a visitor visa. <laughs> <laughs> Sunena suggested sending him on a visitor visa where he would later transition into a work visa without background checks. ये कौन से कंट्री में भेज रही हम आप बता दीजिए मैं तो स्पेन का रही स्पेन का ठीक है स्पेन का ये विजिट पे जाएगा तो ग्रुप में जाएगा ना मम्मी हाँ कंपनी का ऑनर लेने आएगा कंपनी का स्टाफ आएगा लेने लेने आएगा और फिर ये वहाँ पर काम करेगा फूड प्रोसेसिंग में आप इसको लगवा देंगे फिर मैंने जाके सेटल हो जाएगा यही कहा आपकी हेल्प कैसे कर सकते हैं और तो नहीं है द कास्ट ऑफ बाईप लीगल चेक्स जस्ट 1.5 पॉइंट फाइव लाख रूपीज The investigation exposes how immigration agents exploit legal loopholes to send criminals abroad, highlighting an urgent need for stricter regulations. A report by Special Investigation Teams Nitin Jain in Jalandhar for India Today so what's been the fallout of these hundreds of deputies landing in punjab? one fir has been filed so far against an immigration agent, and the jalandhar administration claims it's carrying out checks on unlicensed agents. while hundreds of illegal indian immigrants have been deported by the u.s. so far, there is report of only one fir being filed against an immigration agent. The complaint was filed by one of the deputy against farm union leader Sukhwinder Singh alias Sukh Gill who is the state president of the Bharatiya Kisan Union Totewal and also runs an immigration agency The deputy has alleged that he paid 45 lakh rupees to Sukh Gill for a US visa but was instead sent via a donkey route

छापेमारी भी करते हैं और जो कंप्लेट है उसको सीरियसली लेके उनके जो एक्शन करते लेकिन हैं लेकिन अभी भी कई ट्रेवल एजेंट है लोगों को फंसा रहे हैं उस पर भी नजर रखी जा रही है नहीं? जैसे मैं कह रहा हूँ की हमारी ब्रांच की तरफ से हमारे ऑफिस की तरफ से पुलिस की तरफ से इस पर खास तौर पे नजर रखी जा रही है जो जैसे आप कह रहे हैं कि डंकी रूट है या इन वे है कोई भी अगर इन वे जो भी है चाहे कोई रजिस्टर्ड ट्रैवल एजेंट है चाहे कोई फर्जी ट्रैवल एजेंट है वो तो है ही इीगल ना डंकी रूट से भेजने का तो कोई लाइसेंस ही नहीं है वो जहां तक लाइसेंस है उसमें कैटेगरीज होती हैं तो उन कैटेगरीज में जो भी ट्रैवल एजेंट काम करता है उसका वो लाइसेंस लेता है तो कैटेगरी को ऐड भी करवा सकते हैं वो लेटर ऑन ऐड करवाते भी हैं पंद्रह सौ के लगभग लाइसेंस है हमारे ऑल्सो है उनको यही चेतावनी है किसी तरह का इलीगल काम नहीं करें वो क्योंकि इसकी बहुत सख्त सजा हैस्ट अ वार्निंग बी इनफ वॉट इज नीडेड इज अग क्रैक डाउन रिपोर्ट बाय स्पेशल इन्वेस्टिगेशन टीम नितिन जैन एन देवेंद्र कुमार इन जलंधर for india today ਇਸੀ ਦੇਖਿਆ ਕਿੰਨਾ ਅਜੰਟਾਂ ਦੇ ਤੇਰਿਆਂ ਤੇ ਕੋਈ ਫਿਕਰ ਨਹੀਂ ਹੈ ਕੋਈ ਪਰਵਾਹ ਨਹੀਂ ਹੈ ਇਹ ਸਭ ਜਾਣਦੇ ਹੋਏ ਵੀ ਕਿ ਇਸ ਸਮੇਂ USA ਵਿੱਚ ਯੂਕੇ ਵਿੱਚ ਕੈਨੇਡਾ ਵਿੱਚ ਜੋ ਲੋਕ ਇਦਾਂ ਤੱਕੇ ਖਾ ਕੇ ਆਪਣੇ ਜਾਨਾਂ ਦੀ ਬਾਜ਼ੀ ਲਾ ਕੇ ਇੱਥੇ ਪਹੁੰਚ ਰਹੇ ਹਨ ਲੱਖਾਂ ਰੁਪਏ ਦੇ ਕੇ ਕਰੋੜਾਂ ਰੁਪਏ ਦੇ ਕੇ ਪਰ ਫਿਰ ਵੀ ਇਹ ਲੋਕ ਅਜੇ ਵੀ ਸੌਦੇ ਬਾਜ਼ੀਆਂ ਕਰਨ ਤੋਂ ਤਲ ਨਹੀਂ ਰਹੇ ਹਨ ਆਪਣੇ ਕੰਮ ਨੂੰ ਰੋਕਣ ਲਈ ਕੋਸ਼ਿਸ਼ ਨਹੀਂ ਕਰ ਰਹੇ ਹਨ ਬਲਕਿ ਹੋਰ ਵੀ ਲੋਕਾਂ ਨੂੰ ਜੋ ਗੁੰਮਰਾਹ ਕਰ ਰਹੇ ਹਨ ਅਤੇ ਝੂਠ ਸੱਚ ਬੋਲ ਕੇ ਆਪਣੀਆਂ ਹੱਟੀਆਂ ਚਲਾ ਰਹੇ ਹਨ ਤੇ ਮੌਤ ਦੇ ਮੂੰਹ ਜੇ ਟੋਰੇ ਸੋ ਮੈਂ ਰਾਜਕumar अरोड़ा ਪੰਜਾਬ ਚੇਅਰਮੈਨ ਸ਼ਿਵਸਨਾ ਸਟਾਰਪੋਰਸ ਅਤੇ ਮੁੱਖ ਸੰਪਾਦਕ ਤਹਿਲਕਾ ਪੰਜਾਬ ਆਪਣੇ ਜਲੰਧਰ ਵਿਦਿ ਨਮੀ ਆਈ ਮਿਸ਼ਨਰ ਆਫ ਪੁਲਿਸ ਤਨਪ੍ਰੀਤ ਕੋ ਜੀ ਤੇ ਉਮੀਦ ਕਰਦਾ ਕਿ ਉਹ ਇਸ ਵੱਲ ਖਾਸ ਧਿਆਨ ਦੇਣਗੇ ਹੋ ਨਾ ਵਾਂ ਅਰੇ ਛੋਟੇ ਛੋਟੇ ਇਜ਼ਾਂਟਾਂ ਜੋ ਸਿਰਫ ਆਪਣਾ ਐਡ ਹੀ ਕਰਦੇ ਹਨ ਉਹਨਾਂ ਨੂੰ ਨਹੀਂ ਬਲਕਿ ਆਏ ਹੋਏ ਜਿਹੜੇ ਵੀਡੀਓ ਵਿੱਚ ਤੁਸੀਂ ਦੇਖੇ ਵੱਡੇ ਏਜੰਟ ਲੱਖਾਂ ਦੀਆਂ ਠਗੀਆਂ ਛਰੇ ਆਮ ਮਾਰ ਰਹੇ ਹਨ ਅੱਜ ਵੀ ਮਾਰ ਰਹੇ ਹਨ ਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਬਿਸ਼ਰਮ ਹੋ ਕੇ ਸੌਦੇਬਾਜ਼ੀਆਂ ਕਰ ਰਹੇ ਹਨ ਸੋ ਇਹਨਾਂ ਵੱਲ ਖਾਸ ਧਿਆਨ ਦਿੱਤਾ ਜਾਵੇ ਤੇ ਜਾਣਗੇ ਵੀ ਤੋ ਇਹਨਾਂ ਸ਼ਬਦਾਂ ਨਾਲ ਮੈਂ ਆਪਣੇ ਸ਼ਬਦਾਂ ਨੂੰ ਬਰਾਂਧ ਦੇਣਾ ਚਾਹਨਾ ਤੇ ਇਸ ਵੀਡੀਓ ਨੂੰ ਦੇਖਣ ਵਾਲੇ ਸਾਰਿਆਂ ਨੂੰ ਹੀ ਹੱਥ ਜੋੜ ਕੇ ਅਪੀਲ ਕਰਦਾ ਹਾਂ ਇਹਨ ਵੱਧ ਤੋਂ ਵੱਧ ਸ਼ੇਅਰ ਕਰੋ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਘੰਟੀ ਦਾ ਨਿਸ਼ਾਨ ਵੀ ਦਿਵਾਓ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰੋ ਤਾਂ ਜੋ ਕਿ ਇਹ ਜੋ ਵੀਡੀਓ ਹੈ ਇਹ ਪੰਜਾਬ ਸਰਕਾਰ ਦੇ ਕੰਨਾਂ ਤੱਕ ਆਵਾਜ਼ ਬਰੰਦ ਕਰ ਸਕੇ ਠੋਕੇ ਫੈਂਟਰ ਮਾਰਨ ਵਾਲੇ ਸ਼ਾਸਨ ਪ੍ਰਸ਼ਾਸਨ ਦੇ ਕੰਨਾਂ ਤੱਕ ਪਹੁੰਚ ਸਕੇ ਕਿ ਉਹ ਥੋੜੀ ਜਿਹੀ ਕੁੰਭ ਕੰਢੀ ਜੜਨੀ ਜਾਗਣ ਦੀ ਕੋਸ਼ਿਸ਼ ਕਰਾਂ ਕਿ ਇਸ ਦੇ ਨਾਲ ਜੋ ਵੱਡੇ ਅਧਿਕਾਰੀ ਹਨ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਤੁਸੀਂ ਤਾਂ ਆਪਣੀਆਂ ਕੁਰਸੀਆਂ ਤੇ ਬੈਠੇ ਜੋ ਆਦੇਸ਼ ਦੇ ਰਹੇ ਹੋ ਇਹੇ ਲੋਕਾਂ ਨਾਲਤ ਪਉਣ ਲਈ ਤੇ ਅੱਗੋਂ ਉਹਨਾਂ ਦੇ ਆਦੇਸ਼ਾਂ ਦੀ ਪਾਲਣਾ ਕਿੰਨੀ ਕਿ ਉਹਨਾਂ ਦੇ ਜੋ ਉਥੇ ਲਏ ਮਲਾਜਮ ਕਰੇ ਹਨ ਤੇ ਇਸ ਕਰਕੇ ਉਹਨਾਂ ਦੇ ਕੰਨਾਂ ਤੱਕ ਵੀ ਇਹ ਜਿਹੜੀ ਆਵਾਜ਼ ਜਿਹੜੀ ਪਹੁੰਚ ਸਕੇ ਕਿ ਹੋ ਸਕਦਾ ਉਹ ਕੰਮ ਬਕਾਨੀਂ ਪੂਰ ਕੇ ਇਹੋ ਜਿਹੇ ਵੱਡੇ ਜਾਂਟਾਂ ਨੂੰ ਨੱਥ ਪਾ ਸਕਦੇ। ਸੋ ਇਹਨਾਂ ਸ਼ਬਦਾਂ ਨਾਲ ਮੈਨੂੰ ਇਜਾਜ਼ਤ ਦਿਓ ਤੇ ਤੁਸੀਂ ਦੇਖਦੇ ਰਹੋ ਸਾਡਾ ਇਹ YouTube ਚੈਨਲ ਤਹਿਲਕਾ ਪੰਜਾਬ ਨੈਟਵਰਕ ਫਿਰ ਜਲਦੀ ਹੀ ਮਿਲਾਂਗੇ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ ਧੰਨਵਾਦ ਜੈਕਾਰੇ ਵੀਰ ਪੱਜਰੰਗੇ ਹਰ ਹਰ ਮਹਾਦੇਵ ਹਰ ਹਰ ਮਹਾਦੇਵ